ਭਾਰਤ ਪਾਕਿਸਤਾਨ ਵਿਚਾਲੇ ਹੋਏ ਯੁੱਧ ਤੋਂ ਬਾਅਦ ਭਾਰਤ ਨੂੰ ਮਿਲੀ ਜਿੱਤ ਦੇ ਚਲਦੇ ਸਾਰੇ ਦੇਸ਼ ਨੂੰ ਆਪਣੀ ਤਿੰਨੋਂ ਫੌਜਾਂ ਤੇ ਮਾਣ ਹੈ ਤੇ ਇਸੇ ਮਾਣ ਦੇ ਚਲਦੇ ਹਰ ਇੱਕ ਵੱਲੋਂ ਆਪਣੇ ਆਪਣੇ ਤਰੀਕੇ ਦੇ ਨਾਲ ਇਹਨਾਂ ਸੂਰਵੀਰਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਜੇਕਰ ਗੱਲ ਭਾਜਪਾ ਦੀ ਕਰੀਏ ਤਾਂ ਭਾਜਪਾ ਦੇ ਵੱਲੋਂ ਵੀ ਪੂਰੇ ਭਾਰਤ ਵਿਖੇ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਤੇ ਇਸੇ ਦੇ ਚਲਦੇ ਭਾਜਪਾ ਵੱਲੋਂ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ 20 ਮਈ ਨੂੰ ਪਠਾਨਕੋਟ ਵਿਖੇ ਤਿਰੰਗਾ ਯਾਤਰਾ ਕੱਢਣ ਦੀ ਗੱਲ ਕਹੀ ਗਈ।
ਦੇਖੀਏ, ਮੈਂ ਪ੍ਰੈਸ ਬਰੀਫਿੰਗ ਸ਼ੁਰੂ ਕਰਨ ਤੋਂ ਪਹਿਲਾਂ ਦੋ ਗੱਲਾਂ ਕਹਿਣਾ ਚਾਹਾਂਗਾ, ਦੋ ਸੈਲੂਟ, ਦੋ ਨਮਨ ਨਮਸਕਾਰ। ਪਹਿਲਾਂ ਤਾਂ ਪਹਿਲਗਾਮ ਦੇ ਹਮਲੇ 'ਚ ਜਿਹੜੀ ਸਾਡੀ ਭੈਣਾਂ ਨੇ ਆਪਣੇ ਸਿੰਦੂਰ ਜਿਨ੍ਹਾਂ ਦਾ ਉਜੜਿਆ, ਉਹਨਾਂ ਨੂੰ ਨਮਨ ਨਮਸਕਾਰ। ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਪੂਰਾ ਦੇਸ਼ ਤੁਹਾਡੇ ਨਾਲ ਹੈ। 144 ਕਰੋੜ ਲੋਕਾਂ ਦੀਆਂ ਆਸ਼ੀਰਵਾਦਾਂ ਉਹਨਾਂ ਦੇ ਨਾਲ ਨੇ ਔਰ ਆਸ਼ਾ ਕਰਦੇ ਹਾਂ ਕਿ ਸਦਾ ਹੀ ਖੁਸ਼ੀ ਰਹਿਣਗੇ। ਦੂਸਰਾ ਜੋ ਸੈਲੂਟ ਹੈ, ਦੂਸਰਾ ਜੋ ਨਮਨ ਨਮਸਕਾਰ ਹੈ, ਉਹ ਭਾਰਤੀ ਸੈਨਾ ਕੇ ਤਿੰਨੋਂ ਅੰਗ, ਆਰਮੀ, ਨੇਵੀ, ਏਅਰ ਫੋਰਸ, ਉਹਨਾਂ ਦੇ ਸ਼ੂਰਵੀਰਾਂ ਨੂੰ, ਜਿਨ੍ਹਾਂ ਦੇ ਕਾਰਨ, ਜਿਨ੍ਹਾਂ ਨੇ ਉਸ ਸੁਹਾਗ ਉਜੜਨ ਦਾ ਬਦਲਾ ਲੈਣ ਦੇ ਲਈ 72 ਘੰਟੇ ਦੇ ਵਿੱਚ ਉਹ ਕੁਝ ਕਰ ਦਿਖਾਇਆ ਕਿ ਅੱਜ ਸਾਰਾ ਦੇਸ਼ ਉਹਨਾਂ ਤੇ ਮਾਣ ਕਰਦਾ ਹੈ। ਉਹਨਾਂ ਦੇ ਲਈ ਅਸੀਂ ਕੱਲ ਸ਼ਾਮੀ 6 ਵਜੇ,
20 ਤਰੀਕ,
ਸੌਰੀ, 20 ਤਰੀਕ ਨੂੰ
ਮੰਗਲਵਾਰ
ਮੰਗਲਵਾਰ ਸ਼ਾਮੀ ਪਠਾਨਕੋਟ ਦੇ ਵਿੱਚ ਇੱਕ ਤਿਰੰਗਾ ਯਾਤਰਾ ਨਿਕਾਲ ਰਹੇ ਹਾਂ। ਤਿਰੰਗਾ ਯਾਤਰਾ ਦਾ ਬੇਸਿਕ ਏਮ ਹੈ ਕਿ ਪੂਰੇ ਪਠਾਨਕੋਟ ਵਾਸੀਆਂ ਦੇ ਤਰਫੋਂ ਸੈਨਾ ਦੇ ਤਿੰਨੋਂ ਅੰਗਾਂ ਦੇ ਉਹਨਾਂ ਸ਼ੂਰਵੀਰਾਂ ਦਾ ਧੰਨਵਾਦ ਕਰਨਾ ਔਰ ਇਹ ਕਹਿਣਾ ਕਿ ਤੁਸੀਂ ਉਸ ਤਿਰੰਗੇ ਦੀ ਸ਼ਾਨ ਵਾਸਤੇ ਆਪਣੀ ਜਾਨ ਦੀ ਬਾਜੀ
ਜਨਰਲ ਸਾਹਿਬ ਨੇ, ਖਜੂਰੀਆ ਜੀ ਨੇ ਆਪ ਸਭ ਨੂੰ ਮੰਗਲਵਾਰ 20 ਤਰੀਕ ਸ਼ਾਮ ਨੂੰ 6 ਵਜੇ ਰੇਲਵੇ ਸਟੇਸ਼ਨ ਦੇ ਇਨਰ ਗੇਟ ਤੋਂ ਲੈ ਕੇ ਗਾੜੀ ਹਤਾ ਚੌਂਕ, ਜਿਹੜਾ ਸ਼ਹੀਦੀ ਚੌਂਕ ਹੈ, ਉੱਥੋਂ ਤੱਕ ਤਿਰੰਗਾ ਯਾਤਰਾ ਜਿਹੜੀ ਹੈ ਰਾਸ਼ਟਰੀ ਸੁਰੱਖਿਆ ਜਾਗਰਣ ਮੰਚ ਦੇ ਬੈਨਰ ਤਲੇ ਕੱਢੀ ਜਾ ਰਹੀ ਹੈ। ਖਜੂਰੀਆ ਸਾਹਿਬ ਨੇ ਦੱਸਿਆ ਕਿ ਜਿਸ ਪ੍ਰਕਾਰ ਭਾਰਤ ਦੀਆਂ ਤਿੰਨਾਂ ਹੀ ਸੈਨਿਕ ਅੰਗਾਂ ਨੇ ਪਹਿਲਗਾਮ ਦੇ ਅੰਦਰ ਜਿਹੜਾ ਸਾਡੀਆਂ ਭੈਣਾਂ ਦਾ ਸੁਹਾਗ ਉਜਾੜਿਆ ਆਤੰਕੀਆਂ ਨੇ, ਉਹਦਾ ਬਦਲਾ ਲੈਣ ਲਈ ਜਿਸ ਪ੍ਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਘੋਸ਼ਣਾ ਕੀਤੀ ਸੀ ਕਿ ਜਿਨ੍ਹਾਂ ਨੇ ਇਹਨੂੰ ਸਾਡੀਆਂ ਭੈਣਾਂ ਦੇ ਸੁਹਾਗ ਨੂੰ ਉਜਾੜਿਆ ਹੈ, ਉਹਨਾਂ ਨੂੰ ਮਿੱਟੀ 'ਚ ਮਿਲਾ ਦਿੱਤਾ ਜਾਏਗਾ।
ਔਰ ਉਹਦੇ ਹੀ ਤਹਿਤ ਆਪਰੇਸ਼ਨ ਸੰਦੂਰ ਨੂੰ ਤਿੰਨਾਂ ਹੀ ਸੈਨਿਕ ਸੈਨਾ ਦੇ ਅੰਗਾਂ ਨੇ, ਚਾਹੇ ਉਹ ਥਲ ਸੈਨਾ ਹੈ, ਚਾਹੇ ਨਭ ਸੈਨਾ ਹੈ, ਚਾਹੇ ਸਾਡੀ ਸਮੁੰਦਰੀ ਸੈਨਾ ਹੈ, ਤਿੰਨਾਂ ਨੇ ਹੀ ਬਖੂਬੀ ਉਹਨੂੰ ਨਿਭਾਇਆ। ਔਰ ਆਤੰਕਵਾਦੀ, ਸਾਡੀ ਲੜਾਈ ਪਾਕਿਸਤਾਨ ਦੀ ਸੈਨਾ ਜਾਂ ਪਾਕਿਸਤਾਨ ਦੀ ਜਨਤਾ ਦੇ ਖਿਲਾਫ ਨਹੀਂ ਸੀ, ਸਾਡੀ ਲੜਾਈ ਉਹਨਾਂ ਦਹਿਸ਼ਤਗਰਦਾਂ ਦੇ ਖਿਲਾਫ ਸੀ ਜਿਨ੍ਹਾਂ ਨੇ ਹਿੰਦੁਸਤਾਨ ਦੇ ਅੰਦਰ ਆਤੰਕ ਮਚਾਇਆ ਹੋਇਆ। ਔਰ ਅਸੀਂ ਪੂਰੀ ਦੁਨੀਆ ਨੂੰ ਦੱਸ ਕੇ ਆਤੰਕ ਦੇ ਨੌ ਟਿਕਾਣੇ ਜਿਹੜੇ ਹੈ ਉਹਨੂੰ ਜ਼ਮੀਨਦੋਜ਼ ਕੀਤਾ, ਪੂਰੀ ਤਰ੍ਹਾਂ ਬਰਬਾਦ ਕੀਤਾ। ਲੇਕਿਨ ਕਿਉਂਕਿ ਉਹਦੀ ਆਕਾ, ਉਹਦੀ ਮਾਂ, ਉਹਦੀ ਜਨਨੀ ਆਤੰਕ ਦੀ ਪਾਕਿਸਤਾਨ ਹੈ, ਉਹਨਾਂ ਦੀਆਂ ਸੈਨਾ ਨੇ ਹਿੰਦੁਸਤਾਨ ਦੇ ਉੱਤੇ ਜਿਹੜੇ ਡਰੋਨ ਹਮਲਾ, ਮਿਜ਼ਾਈਲ ਹਮਲਾ ਕੀਤਾ ਤੇ ਆਪਣੀਆਂ ਤਿੰਨਾਂ ਸੈਨਾ ਨੇ ਜਿਸ ਤਰੀਕੇ ਨਾਲ ਉਹਦਾ ਮੁਕਾਬਲਾ ਕੀਤਾ, ਇਹ ਮੈਨੂੰ ਲੱਗਦਾ ਆਪਰੇਸ਼ਨ ਸੰਦੂਰ ਪੂਰੇ ਵਿਸ਼ਵ ਦੇ ਅੰਦਰ ਜਦ ਜਦ ਆਤੰਕ ਨੂੰ ਦੇ ਸਮੂਹ ਨਾਸ਼ ਦੇ ਬਾਰੇ।